By our chairman Sahib from Patiala, ਆਪਣੇ ਹੈੱਡ ਆਫਿਸ ਪਟਿਆਲਾ, ਸਾਡੇ ਕੋਲ ਇੱਕ ਕੰਪਲੇਂਟ ਪਹੁੰਚੀ ਸੀ ਰਿਗਾਰਡਿੰਗ ਕਿ ਅ, ਆਪਣੇ ਬਹਾਦਰਪੁਰ ਏਰੀਏ ਵਿੱਚ ਇੱਕ ਦੁਕਾਨ ਹੈਗੀ ਲੰਬੀ ਗ- ਗੇਮ ਹਾਊਸ, ਠੀਕ ਹੈ ਜੀ, ਉਹ ChinaDor ਵੇਚ ਰਹੇ ਹੈਗੇ ਆ ਇਲੀਗਲੀ। ਤੇ ਉਸ ਮੌਕੇ ਦੇ ਦੌਰਾਨ ਆਪਾਂ ਇੱਥੇ ਚੈਕਿੰਗ ਕਰਨ ਆਏ ਸੀਗੇ, ਇੱਥੇ ਵਾਕਈ ਇੱਥੇ ਇਹ ਲੋਕੀ ਵੇਚ ਰਹੇ ਆ ChinaDor ਕਿ ਨਹੀਂ ਵੇਚ ਰਹੇ ਹੈਗੇ। ਪਰ ਜਦ ਆਪਾਂ ਮੌਕਾ ਦੇਖਣ ਆਏ, ਸਾਨੂੰ ਇੱਥੇ ਸਾਨੂੰ ChinaDor ਲੱਭੀ ਗਈ ਹੈਗੀ ਹੈ। ਇਹ ਸਾਡੇ ਕੋਲ ਸਬੂਤ ਹੈ ChinaDor ਦਾ, ਜਿਹੜੇ ਕਿ ਵੇਚੀ ਗਈ ਸਾਢੇ ਪੰਜ ਸੌ ਰੁਪਏ ਰੇਟ 'ਤੇ, ਠੀਕ ਹੈ ਜੀ। ਤੇ ਬਾਕੀ ਦੀ ਵੀ ਇਹਨਾਂ ਕੋਲ ਹੋ ਸਕਦੀਆਂ, ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈਗੀ ਆ, ਉਹਦੀ ਵੀ ਕਾਰਵਾਈ ਚੱਲਦੀ ਵੀ ਹੈਗੀ ਆ।
ਤੁਹਾਡੇ ਵੱਲੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਸੀ ਕਿ ਚੈਕਿੰਗ ਦੇ ਲਈ, ਕੀ ਸਰ ਅਜੇ ਤੱਕ ਪਹੁੰਚੇ?
ਹਾਂਜੀ, ਪੁਲਿਸ ਨੂੰ ਆਪਾਂ ਫੋਨ ਕੀਤਾ ਹੈਗਾ, ਪੁਲਿਸ ਆਪਾਂ ਦੋ ਤਿੰਨ ਵਾਰ ਆਪਾਂ ਫੋਨ ਕਰ ਚੁੱਕੇ ਹੈਗੇ ਆ, ਪਰ ਪੁਲਿਸ ਤੱਕ ਪਹੁੰਚੀ ਨਹੀਂ ਹੈਗੀ। ਆਪਾਂ ਉਹਨਾਂ ਦਾ ਆਪਾਂ ਵੇ ਵੇਟ ਵੀ ਕਰ ਰਹੇ ਹਾਂ ਕਿ ਪੁਲਿਸ ਅ, ਜਲਦੀ ਤੋਂ ਮੌਕੇ 'ਤੇ ਆ ਜਾਏ ਅਤੇ ਉਹ ਵੀ ਆਪਣੇ ਕਾਰਵਾਈ ਆਪੇ ਕੀਤੀ ਜਾਵੇ ਉਹਨਾਂ ਵੱਲੋਂ ਵੀ।
ਪਹਿਲਾਂ ਇਹ ਕਹਿੰਦੇ ਕਿ ਸਾਡੇ ਕੋਲ ਹੈ ਨਹੀਂ ਗੀ ChinaDor. ਫਿਰ ਮੈਂ ਕਿਹਾ ਚਲੋ ਰਹਿਣ ਦਿਓ, ਮੈਨੂੰ ਤਾਂ ਉਹ ਚਾਹੀਦੀ ਸੀ, ਮੈਨੂੰ ਤਾਂ ਉਹਦੀ ਲੋੜ ਆ। ਫਿਰ ਇਹਨਾਂ ਨੇ ਕਿਹਾ ਚਲੋ ਮਿਲ ਤਾਂ ਜਾਊਂਗੀ, ਪਰ ਰੇਟ ਸਾਢੇ ਪੰਜ ਸੌ ਆਊਗਾ ਉਹਦਾ। ਅਤੇ ਇਹਨਾਂ ਨੇ ਫਿਰ ਅੰਦਰੋਂ ਆਪਣੇ ਘਰ ਦੇ ਅੰਦਰੋਂ ਲਿਆ ਕੇ ਦਿੱਤੀ ਸਾਢੇ ਪੰਜ ਸੌ ਦਾ ਇੱਕ ਗੱਟੂ। ਨਹੀਂ, ਪੈਸਾ ਕੋਈ ਨਹੀਂ ਲਿਆ ਸੀਗਾ। ਫਿਰ ਮੈਂ ਫੋਨ ਕਰਤਾ ਸੀਗਾ ਅਤੇ ਬਾਅਦ 'ਚ ਕਹਿੰਦੇ ਨਹੀਂ ਨਹੀਂ, ਤੁਸੀਂ ਵਾਪਸ ਦੇ ਦਿਓ, ਅਸੀਂ ਵੇਚਣ ਨੂੰ ਨਹੀਂ ਹੈਗੀ। ਇਹ ਮੈਂ ਆਪਣੇ ਮੁੰਡੇ ਲਈ ਲੈ ਕੇ ਆਇਆ ਸੀ ਕਿਤੇ, ਉਹ ਉਹ ਪਤੰਗ ਚੜਾਊਂਗਾ ਇਹਨਾਂ, ਪਰ ਪਹਿਲਾਂ ਵੇਚਣ ਨੂੰ ਆਏ ਸੀ ਇਹ ਸਾਢੇ ਪੰਜ ਸੌ ਦੇ ਹਿਸਾਬ ਨਾਲ।
ਉਧਰ ਫਿਰੋਜ਼ਪੁਰ ਵਿੱਚ ਵੀ ਪੁਲਿਸ ਵੱਲੋਂ ChinaDor ਖਿਲਾਫ ਤਲਾਸ਼ੀ ਮੁਹਿੰਮ ਚਲਾਈ ਗਈ ਹੈ, ਜਿਸ ਦੌਰਾਨ ਪੁਲਿਸ ਨੇ ਇੱਕ ਸ਼ਖਸ ਨੂੰ ਕਾਤਲ ChinaDor ਦੇ ਚਾਲੀ ਗੱਟੂਆਂ ਸਣੇ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਬਾਅਦ ਪੁਲਿਸ ਹੁਣ ਇਹ ਪਤਾ ਲਗਾਉਣ ਦੇ ਵਿੱਚ ਲੱਗੀ ਹੋਈ ਹੈ ਕਿ ਕਾਬੂ ਕੀਤੇ ਸ਼ਖਸ ਵੱਲੋਂ ਇਹ ChinaDor ਕਿੱਥੋਂ ਤੇ ਕਿਵੇਂ ਲਿਆਂਦੀ ਗਈ ਹੈ। ਨਾਲ ਹੀ ਪੁਲਿਸ ਨੇ ਵਾਤਾਵਰਣ ਸੰਭਾਲ ਉੱਨੀ ਸੌ ਛਿਆਸੀ ਕਾਨੂੰਨ ਦੇ ਤਹਿਤ ਕਾਬੂ ਕੀਤੇ ਸ਼ਖਸ ਖਿਲਾਫ ਪਰਚਾ ਵੀ ਦਰਜ ਕਰ ਲਿਆ ਹੈ।
ਚਾਲੀ ਚਾਈਨੀਜ਼ ਡੋਰ ਦੇ ਗੱਟੂ ਦੀ ਜਿਹੜੀ ਹੈਗੀ ਬਰਾਮਦਗੀ ਹੋਈ।
ਤੇ ਪਰਚਾ ਨੰਬਰ ਦੋ ਬਟਾ ਪੱਚੀ ਜਸਨ ਤੇ ਵਿਸ਼ੂ ਦੇ ਖਿਲਾਫ ਦਿੱਤਾ ਗਿਆ ਹੈ ਤੇ ਇਸ ਵਿੱਚ ਇਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ ਦੀ ਵੀ ਜਿਹੜੀ ਬੜੀ ਕਠੋਰ ਧਾਰਾ ਹੁੰਦੀ ਹੈ, ਉਹ ਵੀ ਲਾਈ ਗਈ ਹੈ। ਤੇ ਮੈਂ ਮੀਡੀਆ ਰਾਹੀਂ ਲੋਕਾਂ ਤੋਂ ਅਪੀਲ ਕਰਦਾ ਹਾਂ ਕਿ ਤੁਸੀਂ ਜਿਹੜਾ ਤਿਉਹਾਰ ਬਸੰਤ ਪੰਚਮੀ ਦਾ, ਉਹ ਬੜੀ ਖੁਸ਼ੀ ਨਾਲ ਮਨਾਇਓ, ਬਟ ਚਾਈਨੀਜ਼ ਡੋਰ ਦਾ ਵਰਤੋਂ ਨਾ ਕਰੋ, ਕਿਉਂਕਿ ਚਾਈਨੀਜ਼ ਡੋਰ ਦੇ ਕਾਰਨ ਤੁਸੀਂ ਘਟਨਾਵਾਂ ਦੇਖੀਆਂ ਹੋਣਗੀਆਂ ਪਿਛਲਾ ਸਮਾਂ 'ਚ, ਲੋਕੋ ਲੋਕਾਂ ਦਾ ਜਿਹੜਾ ਹੈਗਾ ਨੁਕਸਾਨ ਹੋ ਜਾਂਦਾ ਹੈ, ਕਿਸੇ ਦਾ ਖੂਨ ਆ ਗਿਆ, ਕਿਸੇ ਨੂੰ ਕੋਈ ਘਾਓ, ਕੋਈ ਸੱਟ ਵੱਜ ਗਈ। ਤੇ ਮਾਨਯੋਗ ਡੀ ਸੀ ਸਾਹਿਬ ਦੇ ਵੀ ਇਹੋ ਜਿਹੇ ਹੁਕਮ ਵੀ ਹੈਗੇ ਕਿ ਚਾਈਨੀਜ਼ ਡੋਰ ਦੇ ਵਿਕਰੀ 'ਤੇ ਅਤੇ ਸਟੋਰੇਜ 'ਤੇ ਅਤੇ ਟਰਾਂਸਪੋਰਟੇਸ਼ਨ 'ਤੇ ਵੀ ਪਾਬੰਦੀ ਹੈ।
ਭਾਵੇਂ ਕਿ ਪੁਲਿਸ ਵੱਲੋਂ ਕੁਝ ਇੱਕਾ ਦੁੱਕਾ ਥਾਵਾਂ ਤੇ ਤਲਾਸ਼ੀ ਮੁਹਿੰਮ ਦੌਰਾਨ ਚਾਈਨਾ ਡੋਰ ਦੀ ਬਰਾਮਦਗੀ ਕੀਤੀ ਗਈ ਹੈ, ਪਰ ਸਵਾਲ ਇਹ ਹੈ ਕਿ ਜੇ ਪੁਲਿਸ ਇੰਨੀ ਹੀ ਮੁਸਤੈਦ ਹੈ ਤਾਂ ਫਿਰ ਹੁਸ਼ਿਆਰਪੁਰ 'ਚ ਕਿਵੇਂ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਹੈ ਤੇ ਇਸ ਬਾਰੇ ਪੁਲਿਸ ਨੂੰ ਇਤਲਾਹ ਦੇਣ ਦੇ ਬਾਵਜੂਦ ਕਿਸੇ ਅਧਿਕਾਰੀ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਿਉਂ ਨਹੀਂ ਕੀਤੀ? ਹੁਸ਼ਿਆਰਪੁਰ ਤੋਂ ਯੋਗੇਸ਼ ਅਰੋੜਾ ਦੇ ਨਾਲ ਫਿਰੋਜ਼ਪੁਰ ਤੋਂ ਸਰਬਜੀਤ ਦੀ ਰਿਪੋਰਟ, PTC News.